ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਦਰਾਣੀ ਜਠਾਣੀ ਬਣਾਉਣ ਲੱਗੀਆਂ ਰਲ ਮਿਲ ਕੇ ਸੇਵੀਆਂ, ਗੁੜ ਵਾਲੀਆਂ ਸੇਵੀਆਂ।
ਇੱਧਰ ਆਪਾਂ ਪਾਣੀ ਰੱਖਿਆ ਵਾ ਅਗਲਾ। ਇਹ 'ਚ ਕਿੰਨਾ ਕੁ ਗੁੜ ਪਾਇਆ?
ਇਹਦੇ ਵਿੱਚ ਕਿਲੋ ਚ ਅੱਧਾ ਕਿਲੋ।
ਕਿਲੋ ਚ ਅੱਧਾ ਕਿਲੋ। ਤੇ ਇੱਧਰ ਘਿਓ।
ਘਿਓ ਦੇ ਵਿੱਚ ਲੌਂਗ।
ਘਿਓ ਕਿੰਨਾ ਪਾਇਆ ਆਪਾਂ?
ਘਿਓ ਤਾਂ ਆਪਾਂ ਕੜਛੀ ਕੁ ਪਾਇਆ ਕਿਲੋ ਸੇਵੀਆਂ 'ਚ।
ਚਲੋ, ਹੁਣ ਪਾ ਦਈਏ।
ਇਹ ਬਰੀਕ ਵਾਲੀ ਹੈ ਨਾ।
ਹਾਂਜੀ, ਸੇਵੀਆਂ ਬਣਾਉਣ ਵਾਸਤੇ ਅਸੀਂ ਪੂਰੀ ਵੱਡੀ ਥਾਲੀ ਸੇਵੀਆਂ ਦੀ ਭਰੀ ਤੇ ਇੱਕ ਕੜਛੀ ਅਸੀਂ ਪਾਇਆ ਘਿਓ। ਘਿਓ ਦੇ ਵਿੱਚ ਪਾਏ ਅਸੀਂ ਲੌਂਗ। ਲੌਂਗਾਂ ਨੂੰ ਅਸੀਂ ਕਲਕਾ ਲੈਣਾ, ਘਿਓ ਦੇ ਵਿੱਚ ਭੁੰਨ ਜੇ ਲੈਣਾ। ਤੇ ਇੱਧਰ ਇੱਕ ਵੱਡੇ ਟੋਪੀਏ ਦੇ ਵਿੱਚ ਪੂਰਾ ਟੋਪੀਆ ਪਾਣੀ ਦਾ ਲੈ ਕੇ ਵਿੱਚ ਅੱਧਾ ਕਿਲੋ ਅਸੀਂ ਗੁੜ ਭਿਉਂਤਾ, ਜਿਹੜਾ ਕਿ ਗੁੜ ਨੂੰ ਅਸੀਂ ਮੈਲਟ ਕਰ ਰਹੇ ਹਾਂਗੇ। ਤੇ ਇਹ ਆਪਾਂ ਪਾਣੀ ਦੇ ਵਿੱਚ ਹੌਲੀ ਹੌਲੀ ਇਹਨੇ ਆਪਣੇ ਆਪ ਹੀ ਖੁਰ ਜਾਣਾ ਹੈਗਾ। ਤੇ ਗੁੜ ਤੇ ਪਾਣੀ ਦਾ ਘੋਲ ਹੈ ਜਿਹੜਾ ਚਾਸ਼ਨੀ ਦੇ ਰੂਪ ਦੇ ਵਿੱਚ ਤਿਆਰ ਹੋ ਗਿਆ। ਤੇ ਹੁਣ ਆਪਾਂ ਸੇਵੀਆਂ ਬਣਾਉਣ ਲੱਗੇ ਹਾਂ। ਸੇਵੀਆਂ ਘਿਓ ਦੇ ਵਿੱਚ ਪਾ ਕੇ ਆਪਾਂ ਐਂ ਚੰਗੀ ਤਰ੍ਹਾਂ ਭੁੰਨ ਲਾਂਗੇ ਇਹਨਾਂ ਨੂੰ। ਜਦੋਂ ਤਾਈਂ ਇਹ ਗੋਲਡਨ ਜਿਹੀਆਂ ਨਹੀਂ ਹੋ ਜਾਣਗੀਆਂ, ਉਨੀ ਦੇਰ ਤੱਕ ਆਪਾਂ ਇਸ ਤਰ੍ਹਾਂ ਹਿਲਾ ਹਿਲਾ ਕੇ ਭੁੰਨਦੇ ਰਵਾਂਗੇ। ਤੁਸੀਂ ਦੇਖ ਰਹੇ ਹੋ, ਜਿਵੇਂ ਜਿਵੇਂ ਸੇਵੀਆਂ ਭੁੱਜੀਆਂ ਜਾ ਰਹੀਆਂ ਨੇ, ਭੁੰਨੀਆਂ ਜਾ ਰਹੀਆਂ ਨੇ, ਉਵੇਂ ਉਵੇਂ ਨਾਲੇ ਤਾਂ ਇਹਨਾਂ ਦੀ ਕੁਆਂਟਿਟੀ ਘਟਦੀ ਜਾਂਦੀ ਹੈ ਤੇ ਨਾਲੇ ਇਹਨਾਂ ਦਾ ਕਲਰ ਚੇਂਜ ਹੁੰਦਾ ਜਾਂਦਾ। ਹੁਣ ਸੇਵੀਆਂ ਜਿਹੜੀਆਂ ਦੇਖੋ ਕਾਫੀ ਹੱਦ ਤੱਕ ਭੁੰਨ ਚੁੱਕੀਆਂ ਨੇਗੀਆਂ, ਭੁੱਜ ਚੁੱਕੀਆਂ ਨੇਗੀਆਂ ਤੇ ਆਪਣੀ ਚਾਸ਼ਨੀ ਵੀ ਬਣ ਕੇ ਤਿਆਰ ਹੋ ਗਈ ਸੀਗੀ। ਤੇ ਹੁਣ ਆਪਾਂ ਜਿਹੜੀ ਚਾਸ਼ਨੀ ਗਰਮ ਕਰਕੇ ਤਿਆਰ ਕਰਕੇ ਰੱਖ ਛੱਡੀ ਆ, ਉਹ ਸਾਰੀ ਆਪਾਂ ਪੁਣ ਕੇ ਇਹਦੇ ਸੇਵੀਆਂ ਦੇ ਵਿੱਚ ਪਾ ਦੇਣੀ ਹੈ। ਤੇ ਨਾਲ ਦੀ ਨਾਲ ਹੀ ਜੇ ਆਪਾਂ ਨੂੰ ਲੱਗਿਆ ਪਾਣੀ ਘੱਟ ਤਾਂ ਫਿਰ ਆਪਾਂ ਇੱਥੇ ਥੋੜ੍ਹਾ ਜਿਹਾ ਪਾਣੀ ਹੋਰ ਗਰਮ ਕਰਕੇ ਇਹਦੇ ਵਿੱਚ ਪਾ ਦਾਂਗੇ। ਇੱਕ ਵਾਰੀ ਪਾ ਕੇ ਚੈੱਕ ਕਰ ਲੈਂਦੇ ਹਾਂ ਕਿੰਨਾ ਕੁ ਪਾਣੀ ਘੱਟ ਹੈਗਾ, ਲੱਗਦਾ ਵੀ ਸਾਨੂੰ ਹੋਰ ਪਾਉਣਾ ਪਊਗਾ। ਤੇ ਫਿਰ ਅਸੀਂ 2 ਗਲਾਸ ਪਾਣੀ ਦੇ ਹੋਰ ਪਾ ਕੇ ਨਾਲ ਦੀ ਨਾਲ ਗੈਸ ਦੇ ਉੱਪਰ ਗਰਮ ਹੋਣ ਲਈ ਧਰਤਾ।
ਬਾਹਲਾ ਸੇਕ ਨਹੀਂ ਦਵਾਉਂਦੇ ਆਪਾਂ ਨੂੰ।
ਤੇ ਜਿੰਨੀਆਂ ਕੁ ਦੇਖੋ ਆਪਣਾ ਪਾਣੀ ਪਾਇਆ ਸੀ, ਉਨੀਆਂ ਕੁ ਆਪਣੀਆਂ ਸੇਵੀਆਂ ਵਿੱਚ ਮਤਲਬ ਡਿੱਪ ਹੋ ਚੁੱਕੀਆਂ ਨੇ। ਤੇ ਹੁਣ ਇਸ ਕਰਕੇ ਆਪਾਂ ਨੂੰ ਪਾਣੀ ਲੱਗਿਆ ਘੱਟ, ਤੇ ਹੁਣ ਆਪਾਂ ਜਿਹੜਾ ਪਾਣੀ ਗਰਮ ਕਰਿਆ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਹੈਗਾ।
ਹੋ ਲੈਣ ਦੇ ਪਾਣੀ ਗਰਮ। ਚੱਲ ਬਸ ਖਾਓ।
ਸੇਵੀਆਂ ਬਣਦੇ ਬਣਦੇ ਵਿੱਚ ਹੀ ਨਵਪ੍ਰੀਤ ਲੈ ਕੇ ਆ ਗਈ
ਵਿੱਚ ਅਮਰੂਦ ਖਾਓ।
ਕਿੰਨਾ ਟੇਸਟੀ ਹੈ।
ਅਮਰੂਦ ਕੱਟ ਕੇ, ਤੇ ਅਮਰੂਦ ਇੰਨੇ ਟੇਸਟੀ।
ਬਹੁਤ ਟੇਸਟੀ ਹੈ, ਮਿੱਠੇ ਬਹੁਤ ਆ, ਅਸੀਂ ਵੀ ਖਾਧੇ ਨਾ ਉਦੋਂ, ਬੜੇ ਹੀ ਟੇਸਟੀ ਸੀ।
ਮੇਰਾ ਤਾਂ ਫੇਵਰੇਟ ਹੈ।
ਇੱਧਰ ਆਪਾਂ ਜਿਹੜੇ 2 ਗਲਾਸ ਪਾ ਕੇ ਪਾਣੀ ਦੇ ਰੱਖੇ ਸੀ ਗਰਮ ਹੋਣ ਵਾਸਤੇ, ਉਹ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਆਪਾਂ ਉਹ ਵੀ ਸਾਰਾ ਪਾਣੀ ਆਪਾਂ ਇਹਦੇ ਵਿੱਚ ਐਡ ਕਰਤਾ। ਹੁਣ ਇਹਨਾਂ ਨੂੰ ਸੇਵੀਆਂ ਨੂੰ ਮਿਕਸ ਕਰਕੇ ਤੇ ਆਪਾਂ ਬੰਦ ਕਰ ਦਾਂਗੇ ਤੇ 5 ਕੁ ਮਿੰਟ ਐਸੇ ਤਰ੍ਹਾਂ ਢੱਕ ਕੇ ਪਕਾਵਾਂਗੇ।
ਬਸ ਆਪਾਂ ਹੁਣ ਬੰਦ
ਪੂਰਾ ਪਾਣੀ ਹੁਣ 2 ਮਿੰਟ ਸੇਕ ਲਾ ਕੇ ਉਹ ਕਰ ਦੋ, ਹਨਾ। ਢੱਕਣੀ ਹੈ।
ਢੱਕ ਲਈ।
ਇੱਕ ਵਾਰੀ ਆਈ ਹੈ ਤੇਰੀ ਤਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀਆਂ ਸੇਵੀਆਂ ਕਿੰਨੀਆਂ ਵਧੀਆ ਬਣ ਗਈਆਂ ਨੇ। ਗੱਲਾਂ ਕਰਦੇ ਕਰਦਿਆਂ ਪਤਾ ਹੀ ਨਹੀਂ ਲੱਗਿਆ ਕਦੋਂ ਬਣ ਗਈਆਂ, ਐਂ ਲੱਗਦਾ ਜਿਵੇਂ ਹੁਣੇ ਧਰੀਆਂ ਸੀ ਤੇ ਹੁਣੇ ਬਣ ਗਈਆਂ।
ਇੱਧਰ ਆਉਣੇ। ਅੱਛਾ ਅੱਛਾ, ਕਿੰਨੀਆਂ ਵਧੀਆ ਬਣੀਆਂ ਨਾ ਸੇਵੀਆਂ ਦੀਦੀ, ਹਨਾ?
ਹਾਂ।
ਤੇ ਹੁਣ ਆਪਾਂ ਇਹਨਾਂ ਨੂੰ ਪਲੇਟਾਂ ਦੇ ਵਿੱਚ ਪਾ ਕੇ
ਇਹ ਲੱਗਦੀਆਂ ਗਰਮ ਗਰਮ ਹੀ ਟੇਸਟੀ ਆ, ਕਿ ਬਾਅਦ ਚ ਪਾ ਕੇ ਖਾਂਦੇ ਨਾ, ਉਹ ਉਹਨਾਂ ਟੇਸਟ ਜਿਹਾ ਆਉਂਦਾ ਨਹੀਂ, ਹਨਾ?
ਉਹ ਥੋੜ੍ਹੀਆਂ ਜਿਹੀਆਂ, ਹਾਂ, ਟੇਸਟ ਵੀ ਨਹੀਂ ਲੱਗਦੀਆਂ ਤੇ ਮਤਲਬ ਕਿ ਜੁੜ ਵੀ ਜਾਂਦੀਆਂ।
ਹਾਂ, ਇੱਕ ਇੱਕ ਪਲਟਾ ਜਿਹਾ ਹੀ ਬਥੇਰਾ ਹੈ।
ਕਈਆਂ ਨੂੰ ਨਾ ਇਹ ਗੁੜ ਵਾਲੀਆਂ ਸੇਵੀਆਂ ਨੇ ਕਈਆਂ ਦੀਆਂ ਇਹ ਫੇਵਰੇਟ ਹੁੰਦੀਆਂ।
ਹਾਂ, ਖਾਸ ਕਰਕੇ ਬਜ਼ੁਰਗਾਂ ਦੇ।
ਬਜ਼ੁਰਗਾਂ ਦੀ। ਵੈਸੇ ਸਮੇਂ ਦੇ ਹਿਸਾਬ ਨਾਲ ਵੀ ਨਾ ਟੇਸਟੀ ਲੱਗਦੀ ਹੈ।
ਇਹ ਤਾਂ ਹੈ। ਆਪਣੇ ਮੰਮੀ ਨੀ ਦੱਸਦੇ ਹੁੰਦੇ ਸੀ ਵੀ ਜਦੋਂ ਨਾਨਾ, ਅਸੀਂ ਕੰਮ ਕਰਦੀਆਂ ਹੁੰਦੀਆਂ ਸੀ, ਨਾਨਾ ਉੱਠ ਕੇ ਸੇਵੀਆਂ ਬਣਾ ਦਿੰਦਾ ਹੁੰਦਾ ਸੀ।
ਹਾਂ, ਫਿਰ ਇਹ ਬਜ਼ੁਰਗ ਹੀ ਦੱਸਦੇ ਹੁੰਦੇ ਨਾ ਵੀ ਇਸ ਟਾਈਮ ਦੇ ਵਿੱਚ ਇਹ ਸੇਵੀਆਂ ਬਣੀਆਂ।
ਹਾਂ, ਚਲ ਦੇਈਏ ਫੈਮਿਲੀ ਨੂੰ।
ਖਾ ਕੇ ਤਾਂ ਦੇਖੋ ਕਿੰਨੀ ਫੇਵਰੇਟ ਲੱਗਣਗੀਆਂ। ਨਹੀਂ, ਹਾਂ, ਆਪ ਇਕੱਠੇ ਹੋ ਕੇ ਖਾਈਏ ਜਿਵੇਂ ਪਿੰਡਾਂ ਵਾਲਾ ਮਾਹੌਲ ਨਹੀਂ ਹੁੰਦਾ।
ਅਸੀਂ ਪ੍ਰੂਫ ਵੀ ਰੱਖਦੇ ਆ ਨਾ ਨਾਲ।
ਆ ਫੜਾ ਦੇ ਉਹ ਪਲੇਟ ਵੀ ਦੇ ਦੇ।
ਮੈਂ ਕਿਹਾ ਅਸੀਂ ਪ੍ਰੂਫ ਵੀ ਰੱਖਦੇ ਆ ਨਾ ਨਾਲ।
ਐਂ ਜੇ ਇਕੱਠੇ ਹੋ ਕੇ ਨਾ ਖਾਈਏ, ਕਿੰਨਾ ਵਧੀਆ ਲੱਗਦਾ।
ਕਿਵੇਂ?
ਕੋਈ ਨਾ, ਕੋਈ ਨਾ, ਜਿੰਨੇ ਮੈਂਬਰਾਂ ਨੇ ਖਾਧੀਆਂ।
ਹਾਂ, ਉਹਨਾਂ ਦਾ ਪ੍ਰੂਫ ਆ ਲੈ। ਗਰਮ ਹੈ। ਇੰਨੀ ਗਰਮ ਸੀ, ਐਵੇਂ ਹੀ ਕਰਤਾ, ਐਵੇਂ ਹੀ ਕਰਤਾ, ਡਰਾਮਾ ਜਿਹਾ ਹੀ ਕਰਤਾ।
ਇਹਨੂੰ ਤਾਂ ਉਹੀ ਲੱਗਦੀ।
ਹਾਂਜੀ, ਸੇਵੀਆਂ ਬਣਾ ਕੇ ਜਦੋਂ ਸਾਰਿਆਂ ਨੇ ਇਕੱਠੇ ਬਹਿ ਕੇ ਖਾਧੀਆਂ ਤਾਂ ਬੜਾ ਮਜ਼ਾ ਆਇਆ। ਪੁਰਾਣਾ ਟਾਈਮ ਜਿਹਾ ਯਾਦ ਆ ਗਿਆ, ਜਦੋਂ ਪਿੰਡਾਂ ਦੇ ਵਿੱਚ ਸਾਰੇ ਜਣੇ ਕੰਮ ਕੁੰਮ ਕਰਦੇ, ਇਕੱਠੇ ਬਹਿ ਕੇ ਖਾਂਦੇ ਪੀਂਦੇ ਸੀਗੇ ਅਤੇ ਵਿੱਚ ਬਜ਼ੁਰਗ, ਬੱਚੇ, ਵੱਡੇ, ਛੋਟੇ ਸਾਰੇ ਇਕੱਠੇ ਰਲ ਮਿਲ ਕੇ ਜਦੋਂ ਸੇਵੀਆਂ ਖਾਧੀਆਂ ਦਰਾਣੀਆਂ ਜਠਾਣੀਆਂ ਨੇ, ਬੜਾ ਹੀ ਆਨੰਦ ਆਇਆ। ਤੁਸੀਂ ਵੀ ਬਣਾਓ ਅਤੇ ਆਪਦੀ ਸਾਰੀ ਫੈਮਿਲੀ ਇਕੱਠੀ ਬਹਿ ਕੇ ਖਾਓ। ਅਤੇ ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਨਵੀਂ ਰੈਸਪੀ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।